ਫਿਰ ਤੋਂ ਸਵਾਗਤ ਹੈ ਤੁਹਾਡਾ ਮੇਰੇ ਇਸ ਚੈਨਲ Star Asia ਤੇ। ਤੋ ਗੱਲਬਾਤ ਜਿਸ ਤਰ੍ਹਾਂ ਮੈਂ ਪਹਿਲਾਂ ਸ਼ੁਰੂ ਕੀਤੀ ਸੀ ਆਪਣੇ ਪਹਿਲੇ ਲਾਈਵ ਦੇ ਵਿੱਚ, ਤੋਂ ਕਿਸੇ ਕਾਰਨ ਕਰਕੇ ਮੈਨੂੰ ਦੁਬਾਰਾ ਲਾਈਵ ਹੋਣਾ ਪਿਆ, ਪਹਿਲੇ ਨੂੰ ਜਿਹੜਾ ਕੱਟਣਾ ਪਿਆ, ਕਿਉਂਕਿ ਸੈਟਿੰਗ ਜਿਹੜੀ ਸੀ ਉਹ ਕੁਛ ਗਲਤ ਹੋ ਗਈ, ਜਿਹਦੇ ਕਰਕੇ ਮੈਨੂੰ ਪਹਿਲਾ ਲਾਈਵ ਛੱਡਣਾ ਪਿਆ ਤੇ ਦੁਬਾਰਾ ਲਾਈਵ ਜਿਹੜਾ ਹੋਣਾ ਪਿਆ। ਸੋ ਦੋਸਤੋ, ਗੱਲਬਾਤ ਜਿਹੜੀ ਮੈਂ ਕਰਨੀ ਚਾਹੁੰਦਾ ਜਾਂ ਜਿਸ ਵਿਸ਼ੇ ਤੇ ਕਰਦਾ, ਉਹ ਮੈਂ ਆਪਣੇ ਥੰਬਨੇਲ ਦੇ ਵਿੱਚ ਦੱਸ ਦਿਆ ਕਰਦਾ ਕਿ ਇਸ ਵਿਸ਼ੇ ਤੇ ਮੈਂ ਤੁਹਾਡੇ ਨਾਲ ਵਿਚਾਰ ਕਰਨੀ ਹੈ। ਤੋ ਮੁੱਦਾ ਬਹੁਤ ਭਖਿਆ ਪਿਆ ਹੈ। ਪਿਛਲੇ ਦਿਨੀ ਬਿਕਰਮਜੀਤ ਮਜੀਠੀਆ ਨੂੰ ਗ੍ਰਿਫਤਾਰ ਕੀਤਾ ਹੈ। ਗ੍ਰਿਫਤਾਰ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦੇ ਮਾਮਲੇ ਵਿੱਚ ਕੀਤਾ ਹੈ। ਹਾਲਾਂਕਿ ਮੀਡੀਆ ਦੇ ਵਿੱਚ ਇਸ ਨੂੰ ਨਸ਼ਾ ਤਸਕਰੀ ਦੇ ਮਾਮਲੇ ਦੇ ਨਾਲ ਬਹੁਤ ਵੱਡੀ ਪੱਧਰ ਤੇ ਬਿਆਨਬਾਜ਼ੀ ਕੀਤੀ ਗਈ। ਸੋ ਅੱਜ ਦੀ ਵਿਚਾਰ ਦੇ ਵਿੱਚ ਇਹ ਆ ਕਿ ਜਿਹੜੀ ਇਹ 6000, 7000 ਕਰੋੜ ਦੀ ਨਸ਼ਾ ਤਸਕਰੀ ਕਹੀ ਜਾਂਦੀ ਸੀ, ਅਸਲ 'ਚ ਹੈ ਕੀ ਆ ਕਿ ਵਾਕਈ ਉਹ ਨਸ਼ਾ ਤਸਕਰੀ ਅਸਲੀਅਤ ਦੇ ਵਿੱਚ ਹੋਈ ਆ ਜਾਂ ਨਹੀਂ ਹੋਈ? ਉਹਦੇ ਵਿੱਚ ਜਿਹੜੇ ਵੱਡੇ ਅਫਸਰ ਨੇ ਪੁਲਿਸ ਦੇ, ਖਾਸ ਕਰ Hardyal Singh maan ਦਾ ਨਾਂ ਜਿਸ ਤਰ੍ਹਾਂ ਅੱਜ ਕੱਲ੍ਹ ਬਹੁਤ ਆ ਰਿਹਾ ਹੈ ਕਿ ਉਹਨਾਂ ਨੇ ਸਿਆਸਤਦਾਨਾਂ ਦੇ ਨਾਲ ਆਪਣੇ ਨਾਪਾਕ ਗੱਠਜੋੜ ਨੂੰ ਨਿਭਾਇਆ ਕਿ ਜਾਂ ਗਲਤ ਜਿਹੜਾ ਉਹਨਾਂ ਦਾ ਨਾਂ ਆ ਰਿਹਾ। ਸੋ ਇਹ ਸਾਰੇ ਦਾ ਸਾਰਾ ਐਪੀਸੋਡ, ਸਾਰੇ ਦਾ ਸਾਰਾ ਜੋ ਘਟਨਾਕ੍ਰਮ ਹੈ, ਇੱਕ ਸਾਜ਼ਿਸ਼ਾਂ ਦੇ ਘੇਰੇ ਹੇਠ ਆਉਂਦਾ ਹੈ। ਸੋ ਉਹਦੇ ਤਹਿਤ ਹੀ ਜਿਹੜੀ ਆ ਮੈਂ ਤੁਹਾਡੇ ਨਾਲ ਅੱਜ ਲਾਈਵ ਵਿਚਾਰ ਕਰਨੀ ਚਾਹੁੰਦਾ, ਕਿਉਂਕਿ 2013 ਤੋਂ ਇਸ ਨਸ਼ਾ ਤਸਕਰੀ ਮਾਮਲੇ ਦੀ ਸ਼ੁਰੂਆਤ ਹੁੰਦੀ ਹੈ। ਤਾਂ 2013 ਤੋਂ ਜਿਹੜੇ ਜਿਹੜੇ ਬੰਦੇ ਇਸ ਮਾਮਲੇ ਦੇ ਵਿੱਚ ਫੜੇ ਗਏ ਜਾਂ ਜਿਹੜੇ ਉਸ ਤੋਂ ਬਾਅਦ ਬਰੀ ਹੋ ਗਏ ਜਾਂ ਜਿਹੜੇ ਹੁਣ ਸਜ਼ਾਵਾਂ ਕੱਟ ਕੇ ਬਾਹਰ ਆਏ ਨੇ, ਸੋ ਉਹਨਾਂ ਦੇ ਵਿੱਚੋਂ ਜੋ Bittu aulakh ਹੈ, Bittu aulakh ਦੀ ਜਿਹੜੀ ਇੰਟਰਵਿਊ ਆ ਉਹ ਸਾਹਮਣੇ ਆਈ ਆ ਔਰ Bittu aulakh ਨੇ ਆਪਣੀ ਉਸ ਇੰਟਰਵਿਊ ਦੇ ਵਿੱਚ ਬਹੁਤ ਵੱਡੇ ਖੁਲਾਸੇ ਕੀਤੇ ਨੇ। ਉਹਨੇ ਸਿਆਸਤਦਾਨਾਂ ਦਾ ਨਾਮ ਵੀ ਲਿਆ ਹੈ, ਖਾਸ ਕਰ Bikram majithia ਦਾ, Sukhbir badal ਦਾ, ਤੇ ਉਹਨੇ Hardyal Singh maan ਦਾ ਨਾਮ ਸਭ ਤੋਂ ਵੱਧ ਲਿਆ ਹੈ।
ਸੋ ਇਹ ਸ਼ੁਰੂਆਤ ਕਿੱਥੋਂ ਹੁੰਦੀ ਆ? 2013 ਦੇ ਵਿੱਚ ਜ਼ੀਰਕਪੁਰ ਦੀ ਇੱਕ ਕੋਠੀ ਦੇ ਵਿੱਚ ਜਿਹੜੀ ਨਾਰਕੋਟਿਕਸ ਬਿਊਰੋ ਸੀ, ਜਿਹੜੀ ਨਸ਼ਾ ਤਸਕਰੀ ਦੇ ਮਾਮਲਿਆਂ ਨੂੰ ਨੱਥ ਪਾਉਣ ਵਾਸਤੇ ਬਣਾਈ ਗਈ। ਸੋ ਨਾਰਕੋਟਿਕਸ ਬਿਊਰੋ ਤੇ ਪੁਲਿਸ ਦੇ ਸਾਂਝੇ ਆਪਰੇਸ਼ਨ ਥੱਲੇ ਜ਼ੀਰਕਪੁਰ ਦੀ ਇੱਕ ਕੋਠੀ ਦੇ ਵਿੱਚ ਛਾਪਾ ਪੈਂਦਾ ਏ, ਛਾਪੇਮਾਰੀ ਕੀਤੀ ਜਾਂਦੀ ਹੈ 2013 ਦੇ ਵਿੱਚ, ਤੇ ਉੱਥੋਂ ਪੁਲਿਸ ਵੱਲੋਂ ਬਾਅਦ ਦੇ ਵਿੱਚ ਇਹ ਬਿਆਨ ਕੀਤਾ ਗਿਆ ਮੀਡੀਆ ਦੇ ਵਿੱਚ ਕਿ 26 ਕਿਲੋ ਹੈਰੋਇਨ ਫੜੀ ਆ, 26 ਕਿਲੋ ਹੈਰੋਇਨ। ਤਾਂ 2013 ਦੇ ਵਿੱਚ 26 ਕਿਲੋ ਹੈਰੋਇਨ ਜਿਸ ਤੋਂ ਫੜੀ ਜਾਂਦੀ ਆ, ਉਹਦਾ ਨਾਂ ਆਉਂਦਾ ਏ ਅਨੂਪ ਕਾਹਲੋਂ। ਅਨੂਪ ਕਾਹਲੋਂ, ਜੋ ਹੁਣ ਰਿਪੋਰਟਾਂ ਆ ਰਹੀਆਂ ਨੇ ਮੀਡੀਆ ਵਿੱਚ, ਅਨੂਪ ਕਾਹਲੋਂ ਹੀ ਸਭ ਤੋਂ ਪਹਿਲਾਂ Jagdish bhola ਦਾ ਨਾਂ ਲੈਂਦਾ ਹੈ। ਪਰ Jagdish bhola ਇੱਕ ਦਿਨ ਪਹਿਲਾਂ ਹੀ ਕਿਹਾ ਜਾਂਦਾ ਹੈ ਕਿ ਭੁੱਕੀ ਦੇ ਕੇਸ ਦੇ ਵਿੱਚ ਗ੍ਰਿਫਤਾਰ ਹੁੰਦਾ ਹੈ, ਪਰ ਉਸ ਤੋਂ ਬਾਅਦ ਉਹਦਾ ਨਾਂ ਜਿਹੜਾ ਹੈ ਅਨੂਪ ਕਾਹਲੋਂ ਇਸ ਕੇਸ ਦੇ ਵਿੱਚ ਨਾਂ ਲੈਂਦਾ ਹੈ। ਔਰ ਜਿਹੜਾ ਉਸ ਤੋਂ ਬਾਅਦ ਐਪੀਸੋਡ ਚੱਲਦਾ ਹੈ ਕਿ Jagdish bhola ਅਗਾਂਹ ਮਜੀਠੀਏ ਦਾ ਨਾਂ ਲੈਂਦਾ ਏ, Jagdish bhola ਅਗਾਂਹ ਜਗਜੀਤ ਚਹਿਲ ਦਾ ਨਾਂ ਲੈਂਦਾ ਏ, Jagdish bhola ਅਗਾਂਹ Bittu aulakh ਦਾ ਨਾਂ ਲੈਂਦਾ ਏ, Jagdish bhola ਅਗਾਂਹ ਸਤਿੰਦਰ ਦਾ ਪਿੱਦੀ ਦਾ ਨਾਂ ਲੈਂਦਾ ਏ, ਜੋ ਬਿਆਨ ਮੀਡੀਆ ਦੇ ਵਿੱਚ ਨੇ। ਪਰ ਜੋ Bittu aulakh ਨੇ ਸਾਹਮਣੇ ਗੱਲਾਂ ਲਿਆਂਦੀਆਂ ਨੇ, ਉਹਦੇ ਵਿੱਚੋਂ ਬਹੁਤ ਕੁਝ ਇਸ ਤਰ੍ਹਾਂ ਲੱਗਦਾ ਹੈ ਜਿਸ ਤਰ੍ਹਾਂ ਸਾਜ਼ਿਸ਼ਾਂ ਨੇ ਜਾਂ ਬਹੁਤ ਸਾਰੀਆਂ ਗੱਲਾਂ ਪੁਲਿਸ ਇਨਕੁਆਇਰੀ ਦੇ ਵਿੱਚ ਸਾਹਮਣੇ ਨਹੀਂ ਆਈਆਂ ਜਾਂ ਬਹੁਤ ਸਾਰੀਆਂ ਗੱਲਾਂ ਅਜੇ ਆਉਣੀਆਂ ਬਾਕੀ ਨੇ। ਸੋ ਇਹਦੇ ਉੱਤੇ ਵਿਚਾਰ ਚਰਚਾ ਆਈ। ਤਾਂ ਅਨੂਪ ਕਾਹਲੋਂ ਜਿਹੜਾ 2013 ਦੇ ਵਿੱਚ ਫੜਿਆ ਗਿਆ, ਉਸ ਤੋਂ ਬਾਅਦ ਉਸ ਕੇਸ ਦੇ ਵਿੱਚ ਤਕਰੀਬਨ 70 ਕੁ ਜਾਣੇ ਜਿਹੜੇ ਨੇ ਉਹ ਫੜੇ ਜਾਂਦੇ ਨੇ, 70 ਜਣਿਆਂ ਤੇ ਕਰੀਬ ਕਰੀਬ ਇਹ ਕੇਸ ਪੈਂਦਾ ਹੈ। ਤਾਂ ਫਰਵਰੀ 2019 ਦੇ ਵਿੱਚ ਇਸ ਚੱਲੇ ਹੋਏ ਟਰਾਇਲ ਦੇ ਵਿੱਚ ਫਿਰ ਜਿਹੜਾ ਅਨੂਪ ਕਾਹਲੋਂ ਹੈ, ਅਨੂਪ ਕਾਹਲੋਂ ਨੂੰ ਉਸ ਸਮੇਂ 10 ਸਾਲ ਦੀ ਕੈਦ ਹੁੰਦੀ ਹੈ। ਤਾਂ ਉਹ 10 ਸਾਲ ਦੀ ਕੈਦ ਨੂੰ ਫਿਰ ਉਹਦਾ ਇੱਕ ਸਾਥੀ ਜਿਹੜਾ ਹੈ ਕੋਈ, ਜਿਹਦਾ ਨਾਂ ਸਤਿੰਦਰ ਧਾਮਾ ਕਰਕੇ ਆਉਂਦਾ ਹੈ, ਉਹ CBI ਦੀ ਅਦਾਲਤ ਦੇ ਵਿੱਚ ਉਸ ਮਿਲੀ ਹੋਈ ਸਜ਼ਾ ਨੂੰ ਚੈਲੰਜ ਕਰਦਾ ਹੈ, ਵਕੀਲਾਂ ਰਾਹੀਂ ਪਟੀਸ਼ਨ ਪਾਉਂਦਾ ਹੈ। ਔਰ ਮਈ 2019 ਦੇ ਵਿੱਚ CBI ਦੀ ਅਦਾਲਤ ਉਹਨਾਂ ਸਾਰਿਆਂ ਦੇ ਉੱਤੇ, ਉਹਨਾਂ ਦੇ ਕੇਸਾਂ ਦੇ ਉੱਤੇ ਜਿਹੜੇ ਆ ਜੋ ਸਜ਼ਾ ਮਿਲੀ ਆ, ਉਹ ਰੋਕ ਲਾ ਦਿੰਦੀ ਆ।
ਉਸ ਤੋਂ ਬਾਅਦ ਉਹ ਐਪੀਸੋਡ ਜਿਹੜਾ ਕਲੋਜ਼ ਹੋ ਜਾਂਦਾ ਤੇ 2019 ਦੇ ਵਿੱਚ Bittu aulakh ਵਾਲਾ ਐਪੀਸੋਡ ਸ਼ੁਰੂ ਹੋ ਜਾਂਦਾ ਹੈ, ਕਿਉਂਕਿ ਇਸ ਐਪੀਸੋਡ ਦੇ ਵਿੱਚ ਹੁਣ ਉਦੋਂ ਤੋਂ ਲੈ ਕੇ ਵੀ ਹੁਣ ਬਹੁਤ ਵੱਡੀਆਂ ਜਿਹੜੀਆਂ ਨੇ ਉਹ ਗੱਲਾਂ ਸਾਹਮਣੇ ਆ ਰਹੀਆਂ ਨੇ, ਕਿਉਂਕਿ ਪਿਛਲੇ ਦਿਨੀ Bittu aulakh ਹੀ ਵਿਜੀਲੈਂਸ ਦੇ ਸਾਹਮਣੇ ਆਪਣੇ Bikram Majithia ਵਿਰੁੱਧ ਜਿਹੜਾ ਉਹ ਬਿਆਨ ਦਰਜ ਕਰਵਾ ਕੇ ਆਇਆ ਹੈ। ਤੋ ਇਹਦੇ ਵਿੱਚ ਰਤਨ ਸਿੰਘ ਅਜਨਾਲਾ ਦਾ ਮੁੰਡਾ ਅਮਰਪਾਲ ਬੋਨੀ ਅਜਨਾਲਾ, ਉਹ ਵੀ ਅਦਾਲਤ ਦੇ, ਉਹ ਵੀ ਜਿਹੜਾ ਵਿਜੀਲੈਂਸ ਕੋਲ ਆਪਣੇ ਬਿਆਨ ਦਰਜ ਕਰਵਾ ਕੇ ਆਇਆ, ਕਿਉਂਕਿ ਇੱਕ ਚਿੱਠੀ ਬੜੀ ਚਰਚਾ ਦਾ ਵਿਸ਼ਾ ਬਣੀ ਹੋਈ ਆ ਕਿ ਬੋਨੀ ਅਜਨਾਲਾ ਨੇ ਉਸ ਸਮੇਂ ਇੱਕ ਚਿੱਠੀ ਲਿਖੀ, ਉਸ ਚਿੱਠੀ ਦੇ ਵਿੱਚ ਉਸਨੇ ਅਹਿਮ ਖੁਲਾਸੇ ਕੀਤੇ। ਉਹ ਚਿੱਠੀ ਲਿਖੀ ਸੀ ਪ੍ਰਕਾਸ਼ ਸਿੰਘ ਬਾਦਲ ਨੂੰ। ਉਹਦੇ ਵਿੱਚ ਉਹਨੇ ਬਿਕਰਮਜੀਤ ਮਜੀਠੀਆ ਬਾਰੇ ਬਹੁਤ ਅਹਿਮ ਖੁਲਾਸੇ ਕੀਤੇ ਸੀ। ਅਖੀਰ ਚਲੋ ਉਹ ਚਿੱਠੀ ਬਾਦਲ ਕੋਲ ਪਹੁੰਚੀ, ਪਰ ਉਸ ਚਿੱਠੀ ਦੇ ਉੱਤੇ ਕਿਸੇ ਪ੍ਰਕਾਰ ਦਾ ਵੀ ਅਮਲ ਨਹੀਂ ਹੋ ਸਕਿਆ। ਅਗਰ ਅਮਲ ਹੋ ਜਾਂਦਾ ਤਾਂ ਜਿੰਨਾ ਵੱਡਾ ਇਹ ਸਾਰਾ ਕੁਛ ਇੱਕ ਨੈਕਸਸ ਬਣਿਆ ਸੀ, ਜਿੰਨਾ ਵੱਡਾ ਇਹ ਐਪੀਸੋਡ ਚੱਲ ਰਿਹਾ ਸੀ, ਹੋ ਸਕਦਾ ਸੀ ਉਸ ਨੂੰ ਕੋਈ ਠੱਲ ਪੈਂਦੀ ਜਾਂ ਕਿਸੇ ਤਰ੍ਹਾਂ ਉਹਦੇ ਉੱਤੇ ਕੋਈ ਨਾ ਕੋਈ ਉਸ ਸਮੇਂ ਰੋਕ ਲੱਗ ਜਾਂਦੀ। ਪਰ ਜੇਕਰ ਅਸੀਂ ਹੁਣ Bittu aulakh ਦੀ ਉਸ ਇੰਟਰਵਿਊ ਬਾਰੇ ਜਾਣਦੇ ਹਾਂ, ਜੋ ਮੀਡੀਆ ਦੇ ਵਿੱਚ ਬਿਆਨ ਦਿੱਤੇ ਜਾ ਰਹੇ ਨੇ ਉਹਦੇ ਵੱਲ ਜਾਂਦੇ ਹਾਂ, ਤਾਂ ਉਸ ਦੇ ਮੁਤਾਬਕ ਇਹ ਇੱਕ ਸਾਜ਼ਿਸ਼ ਘੜੀ ਗਈ ਜਿਹਦੇ ਵਿੱਚ ਉਹਨਾਂ ਉੱਤੇ ਜਿਹੜਾ ਮਟੀਰੀਅਲ ਪਾਇਆ ਗਿਆ ਜਾਂ ਜਿਸ ਕਿਸਮ ਦਾ ਉਹਨਾਂ ਦੇ ਉੱਤੇ ਉਹ ਜਿਹੜਾ ਮੈਡੀਕਲ ਜਿਹੜਾ ਵਾ ਪਾਊਡਰ ਪਾਇਆ ਗਿਆ, ਉਹ ਮੈਡੀਕਲ ਪਾਊਡਰ ਬਹੁਤ ਹੀ ਜ਼ਿਆਦਾ ਸੁਰੱਖਿਆ ਦੇ ਵਿੱਚ ਰਹਿੰਦਾ ਹੈ, ਕਿਉਂਕਿ ਜਿਸ ਡਿਪਾਰਟਮੈਂਟ ਵੱਲੋਂ ਉਹ ਇਸ਼ੂ ਕੀਤਾ ਜਾਂਦਾ ਹੈ, ਜਿਸ ਕੰਪਨੀ ਵੱਲੋਂ, ਜਿਸ ਕੰਪਨੀ ਨੂੰ ਇਸ਼ੂ ਕੀਤਾ ਜਾਂਦਾ ਹੈ, ਫੋਰ ਐਗਜ਼ਾਮਪਲ ਅਗਰ 10 ਕਿਲੋ ਇਸ਼ੂ ਕੀਤਾ ਜਾਂਦਾ ਹੈ ਤਾਂ ਉਹਦੇ ਵਿੱਚੋਂ ਉਹ ਜਿੰਨਾ ਉਸ ਦਿਨ ਇੱਕ ਦਿਨ ਦੇ ਵਿੱਚ ਉਹਦੀ ਖਪਤ ਕਰਦਾ ਹੈ, ਕੰਜਪਸ਼ਨ ਕਰਦਾ ਹੈ ਜਾਂ ਉਹਦੇ ਤੋਂ ਦਵਾਈ ਬਣਾਉਂਦਾ ਹੈ, ਉਹ ਬਾਕੀ ਦਾ ਜਿਹੜਾ ਉਹਨੂੰ ਨਾਰਕੋਟਿਕਸ ਕੰਟਰੋਲ ਬਿਊਰੋ ਨੂੰ ਉਹਦੇ ਆ ਜਿਹੜੀ ਡਿਟੇਲ ਭੇਜਣੀ ਹੁੰਦੀ ਹੈ ਕਿ ਅਸੀਂ ਇੰਨਾ ਅੱਜ ਵਰਤ ਲਿਆ, ਬਾਕੀ ਸਾਡੇ ਕੋਲ ਇੰਨਾ ਪਿਆ।
ਤੋ ਇਸ ਸਭ ਦੇ ਬਾਵਜੂਦ ਵੀ, ਇੰਨਾ ਕੰਟਰੋਲ ਹੋਣ ਦੇ ਬਾਵਜੂਦ ਵੀ ਸਭ ਤੋਂ ਪਹਿਲਾਂ ਵਿਚਾਰ ਵਾਲੀ ਗੱਲ ਹੈ ਔਰ ਉਹ ਜਾਂਚ ਦਾ ਵਿਸ਼ਾ ਹੈ ਅੱਜ ਵੀ। ਅਗਰ ਉਹ ਸੱਚ ਸੀ ਤਾਂ ਵੀ ਜਾਂਚ ਹੋਣੀ ਚਾਹੀਦੀ ਆ, ਅਗਰ ਉਹ ਝੂਠ ਸੀ ਤਾਂ ਤਾਂ ਵੀ ਜਾਂਚ ਹੋਣੀ ਚਾਹੀਦੀ ਆ ਕਿ ਜੋ ਕਿਲੋਆਂ ਦੇ ਹਿਸਾਬ ਦੇ ਨਾਲ ਸੁਕਾਡੀਨ ਜਿਹੜੀ ਉਹਨਾਂ ਉੱਤੇ ਪਾਈ ਗਈ, ਜਿਸ ਨੂੰ ਇੱਕ ਨਸ਼ੇ ਦੇ ਤੌਰ ਤੇ ਕਿਹਾ ਜਾਂਦਾ ਹੈ, ਦਵਾਈਆਂ ਦੇ ਵਿੱਚ ਬਣਾਉਣ ਲਈ ਵਰਤੀ ਜਾਂਦੀ ਆ, ਲਾਇਸੈਂਸ ਸ਼ੁਦਾ ਉਹ ਮੈਡੀਕਲ ਪਾਊਡਰ ਆ, ਤਾਂ ਉਹ ਜਿਹੜਾ ਇੰਨੇ ਕਿਲੋਆਂ ਦੇ ਹਿਸਾਬ ਨਾਲ, ਕਿਉਂਕਿ ਨਾਰਕੋਟਿਕਸ ਕੰਟਰੋਲ ਬਿਊਰੋ ਜਿਹੜਾ ਏ, ਜਦੋਂ ਵੀ ਕਿਸੇ ਦਵਾਈਆਂ ਬਣਾਉਣ ਵਾਲੀ ਕੰਪਨੀ ਨੂੰ ਉਹ ਜਾਰੀ ਕੀਤਾ ਜਾਂਦਾ ਤਾਂ ਉਹਦੇ ਕੋਲ ਪੂਰੀ ਰਿਪੋਰਟ ਹੁੰਦੀ ਆ। 10 ਕਿਲੋ ਤੋਂ ਵੱਧ ਕਿਹਾ ਜਾਂਦਾ ਕਿਸੇ ਨੂੰ ਜਾਰੀ ਨਹੀਂ ਕੀਤਾ ਜਾਂਦਾ। ਤੋ ਅਗਰ 10 ਕਿਲੋ ਉਹ ਜਾਰੀ ਕੀਤਾ ਜਾਂਦਾ ਏ ਪਾਊਡਰ, ਉਹਦੇ ਵਿੱਚੋਂ ਜਿੰਨਾ ਉਸ ਕੰਪਨੀ ਵੱਲੋਂ ਇੱਕ ਦਿਨ ਦੇ ਵਿੱਚ ਵਰਤ ਲਿਆ ਜਾਂਦਾ ਏ, ਸ਼ਾਮ ਨੂੰ ਨਾਰਕੋਟਿਕਸ ਕੰਟਰੋਲ ਬਿਊਰੋ ਨੂੰ ਉਹਦੀ ਰਿਪੋਰਟ ਦੇਣੀ ਹੁੰਦੀ ਹੈ ਕਿ ਅੱਜ ਅਸੀਂ ਇੰਨਾ ਇਹ ਪਾਊਡਰ ਦਵਾਈ ਬਣਾਉਣ ਲਈ ਵਰਤ ਲਿਆ, ਬਾਕੀ ਸਾਡੇ ਕੋਲ ਇੰਨਾ ਬਚਿਆ ਏ। ਤੇ ਫਿਰ ਜਿਹੜਾ Bittu aulakh ਜਾਂ ਹੋਰ ਜਿਨ੍ਹਾਂ ਉੱਤੇ ਸਾਰਾ ਕੁਝ ਫਰੇਮ ਕੀਤਾ ਗਿਆ, ਉਹਦੀ ਜਾਂਚ ਕਰਨੀ ਬਣਦੀ ਹੈ ਕਿ ਜਿਹੜਾ ਕਿਲੋਆਂ ਦੇ ਹਿਸਾਬ ਦੇ ਨਾਲ ਜਿਹੜਾ ਆਇਆ, ਜਿਹੜਾ ਉਹਨਾਂ ਤੇ ਫਰੇਮ ਕੀਤਾ ਗਿਆ, ਉਹ ਕਿੱਥੋਂ ਆਇਆ। ਇਹ ਬਹੁਤ ਜਿਹੜਾ ਅਹਿਮ ਵਿਸ਼ਾ ਇਸ ਦੇ ਬਾਰੇ ਦੇ ਵਿੱਚ। ਸੈਕੰਡ ਚੀਜ਼ ਹੈ ਕਿ ਅਨੂਪ ਕਾਹਲੋਂ, ਜਿਸ ਦੇ ਕੋਲੋਂ 26 ਕਿਲੋ ਹੈਰੋਇਨ ਫੜੀ ਵਿਖਾਈ ਗਈ ਸੀ, ਉਹਦਾ ਅੱਜ ਦਾ ਸਟੇਟਸ ਕੀ ਆ? ਉਹ ਅਗਰ ਉਸ ਸਮੇਂ ਬਰੀ ਹੋਇਆ ਤੇ ਕਿੰਨਾ ਕਾਰਨਾਂ ਕਰਕੇ ਹੋਇਆ, ਕਿ ਉਹਦੇ ਉੱਤੇ ਵੀ ਉਹ ਹੈਰੋਇਨ ਸਹੀ ਤੌਰ ਤੇ ਪਾਈ ਗਈ ਜਾਂ ਜਿਸ ਤਰ੍ਹਾਂ ਇਹ ਗੱਲਾਂ ਸਾਰੀਆਂ ਚੱਲ ਰਹੀਆਂ ਕਿ ਫਰੇਮ ਕੀਤੀ ਗਈ? ਜੇ ਸਹੀ ਪਾਈ ਗਈ ਤਾਂ ਉਹ ਕਿਸ ਤਰ੍ਹਾਂ ਬਾਹਰ ਆ ਗਿਆ? ਠੀਕ ਹੈ ਜੀ। ਤੇ ਅਗਰ ਉਹ ਸਹੀ ਨਹੀਂ ਪਾਈ ਗਈ ਤਾਂ ਫਿਰ ਉਹ 26 ਕਿਲੋ ਹੈਰੋਇਨ ਕਿੱਥੋਂ ਆਈ ਤੇ ਕਿਵੇਂ ਉਸ ਤੇ ਫਰੇਮ ਕੀਤੀ ਗਈ, ਕਿਹੜੇ ਕਿਹੜੇ ਪੁਲਿਸ ਵਾਲਿਆਂ ਨੇ ਕੀਤੀ, ਉਹ ਵੀ ਇੱਕ ਮੇਨ ਜਾਂਚ ਦਾ ਵਿਸ਼ਾ ਹੈ। ਸੋ ਇੱਕ ਗੱਲ ਹੋਰ ਅੱਗੇ ਜਾ ਕੇ ਆਉਂਦੀ ਆ ਕਿ ਜਿਸ ਜਗਜੀਤ ਚਹਿਲ ਦੀ ਬੱਦੀ ਦੇ ਵਿੱਚ ਦਵਾਈਆਂ ਬਣਾਉਣ ਵਾਲੀ ਫੈਕਟਰੀ ਆ, ਉਸ ਦੀ ਟਾਇਰਾਂ ਬਣਾਉਣ ਵਾਲੀ ਵੀ ਫੈਕਟਰੀ ਦੱਸੀ ਜਾਂਦੀ ਹੈ, ਕਿਉਂਕਿ ਕਥਿਤ ਤੌਰ ਤੇ ਜੋ ਗੱਲ ਕਹੀ ਜਾਂਦੀ ਹੈ ਕਿ ਭੋਲਾ ਨੂੰ ਪਤਾ ਹੀ ਨਹੀਂ ਸੀ ਉਹਨਾਂ ਦੇ ਨਾਵਾਂ ਦਾ, ਔਰ ਉਹਨੇ ਕੇਵਲ ਇੱਕ ਹਿੰਟ ਦਿੱਤਾ ਕਿ ਉਹਦੇ ਜਿਹੜੇ ਬੰਦੇ ਨੇ ਉਹ ਅੰਮ੍ਰਿਤਸਰ ਦੇ ਵਿੱਚ ਟਰੈਕਟਰ ਦੀਆਂ ਜਿਹੜੀਆਂ ਨੇ ਉਹ ਸੌਰੀ, ਜਿਹੜੇ ਟਾਇਰ ਜਿਹੜੇ ਉਹ ਬਣਾਉਂਦੇ ਨੇ, ਤਾਂ ਉਹ ਉਹਨਾਂ ਦੇ ਆਧਾਰ ਦੇ ਉੱਤੇ ਉਹਨਾਂ ਨੂੰ ਲੈ ਕੇ ਲਿਆਂਦਾ ਗਿਆ, ਉਹਨਾਂ ਤੇ ਕੇਸ ਫਰੇਮ ਕੀਤੇ ਗਏ। ਸੋ ਗੱਲ ਬਹੁਤ ਸਾਰੀ ਜਿਹੜੀ ਇੱਥੋਂ ਆ, ਉਹ ਇੱਕ ਝੋਲ ਪੈਦਾ ਕਰਦੀ ਆ, ਬਹੁਤ ਸਾਰੀ ਉਹ ਸ਼ੱਕ ਦੇ ਘੇਰੇ ਵਿੱਚ ਆਉਂਦੀ ਆ। ਖਾਸ ਤੌਰ ਤੇ ਦੋ ਬੰਦਿਆਂ ਦਾ ਇਹਦੇ ਵਿੱਚ ਜ਼ਿਕਰ ਆਉਂਦਾ ਜਿਹੜੇ ਫੋਰਨਰ ਸਨ, ਪਰਮਿੰਦਰ ਪਿੱਦੀ ਤੇ ਸਤਿੰਦਰ, ਜਿਨ੍ਹਾਂ ਬਾਰੇ ਕਥਿਤ ਤੌਰ ਤੇ ਕਿਹਾ ਜਾਂਦਾ ਹੈ ਕਿ ਮਜੀਠੀਏ ਨੇ, ਜੋ Bittu aulakh ਕਹਿ ਰਿਹਾ ਕਿ ਮਜੀਠੀਏ ਨੇ Bittu aulakh ਦੀ ਡਿਊਟੀ ਲਗਾਈ ਕਿ ਤੂੰ ਇਹਨਾਂ ਨੂੰ ਬਾਹਰਲੇ ਦੇਸ਼ ਦੇ ਵਿੱਚ ਜਿੱਥੋਂ ਦੇ ਫੋਰਨਰ ਨੇ, ਜਿੱਥੋਂ ਦੇ ਵਾਸੀ ਨੇ, ਉਹਨਾਂ ਨੂੰ ਕੁਝ ਖਾਸ ਕਿਸਮ ਦੀਆਂ ਦਵਾਈਆਂ ਆਪਣੇ ਦੋਸਤ ਜਗਜੀਤ ਚਹਿਲ ਕੋਲੋਂ ਐਕਸਪੋਰਟ ਉਹਨਾਂ ਨੂੰ, ਤੋ ਜਿਹਨੂੰ ਆਧਾਰ ਬਣਾ ਕੇ ਇਹ ਸਾਰਾ ਚੱਕਰ ਚੱਲਿਆ ਗਿਆ। ਹੁਣ ਇੰਟਰਵਿਊ ਤੁਸੀਂ ਵੀ ਸਾਰਿਆਂ ਨੇ ਸੁਣੀ ਹੈ, ਮੈਂ ਵੀ ਸੁਣੀ ਹੈ। ਜਗਜੀਤ ਚਹਿਲ ਦੇ ਨਾਲ ਉਹ ਆਪਣੇ ਸਬੰਧ ਪੂਰੀ ਪੱਕੀ ਤਰ੍ਹਾਂ Bittu aulakh ਕਹਿ ਰਿਹਾ, ਮਜੀਠੀਏ ਨਾਲ ਵੀ ਆਪਣੇ ਸਬੰਧ ਕਹਿ ਰਿਹਾ ਏ, ਪਰ ਆਪਣੀ ਯਾਰੀ ਮਜੀਠੀਏ ਨਾਲ ਤਿੜਕਦੀ ਦੱਸਦਾ ਏ ਅਜਨਾਲੇ ਦੀ ਇੱਕ ਇਲੈਕਸ਼ਨ ਤੋਂ, ਚੇਅਰਮੈਨੀ ਦੀ ਇਲੈਕਸ਼ਨ ਤੋਂ, ਜਿੱਥੋਂ ਇਹਨਾਂ ਦੀ ਆਪਸ ਦੇ ਵਿੱਚ ਵਿਗੜਦੀ ਹੈ। ਔਰ ਉਸ ਤੋਂ ਬਾਅਦ Bittu aulakh ਦਾ ਕਹਿਣਾ ਹੈ ਕਿ ਮੈਨੂੰ ਸਿਆਸਤ ਦਾ ਸ਼ਿਕਾਰ ਬਣਾ ਕੇ ਇਹ ਸਾਰੇ ਕੇਸ ਦੇ ਵਿੱਚ ਫਰੇਮ ਕੀਤਾ ਗਿਆ। ਪਰ ਕੀ ਸਿਆਸਤਦਾਨ ਐਡੀਆਂ ਵੱਡੀਆਂ ਜਿਹੜੀਆਂ ਸਾਜ਼ਿਸ਼ਾਂ ਕਰ ਜਾਂਦੇ ਨੇ ਕਿ ਸਿਆਸਤਦਾਨਾਂ ਦੇ ਨਾਲ ਜਿਹੜਾ ਗੱਠਜੋੜ ਹੈ ਪੁਲਿਸ ਦੇ ਵੱਡੇ ਅਫਸਰਾਂ ਦਾ, ਜਿਨ੍ਹਾਂ ਦਾ ਨਾਮ ਬਾਰ-ਬਾਰ Hardyal Singh maan ਦਾ ਨਾਮ Bittu aulakh ਲੈ ਰਿਹਾ ਹੈ, ਕਿ Hardyal Singh maan ਮਜੀਠੀਆ ਦੇ ਇਸ਼ਾਰੇ ਦੇ ਉੱਤੇ, ਇੱਕ ਸਿਆਸਤਦਾਨ ਦੇ ਇਸ਼ਾਰੇ ਉੱਤੇ ਐਡੀ ਵੱਡੀ ਸਾਜ਼ਿਸ਼ ਕਰ ਗਿਆ ਕਿ ਕੁਝ ਜ਼ਿੰਦਗੀਆਂ ਬਿਲਕੁਲ ਤਬਾਹ ਕਰ ਗਿਆ। ਸੋ ਇਸ ਗੱਲ ਵੱਲ ਵੀ ਖਾਸ ਤੌਰ ਦੇ ਉੱਤੇ ਜਿਹੜਾ ਇਹ ਜਾਂਚ ਦਾ ਵਿਸ਼ਾ ਹੈ ਕਿ ਇਸ ਸਾਰੇ ਸਾਜ਼ਿਸ਼ੀ ਕੇਸ ਦੇ ਵਿੱਚ ਨਸ਼ਾ ਤਸਕਰੀ ਦੇ ਸਤਿੰਦਰ ਤੇ ਪਰਮਿੰਦਰ ਪਿੱਦੀ, ਉਹਨਾਂ ਦਾ ਰੋਲ ਕੀ ਸੀ, ਉਹ ਅਜੇ ਤੱਕ ਜਾਂਚ ਦੇ ਵਿੱਚ ਸਾਹਮਣੇ ਨਹੀਂ ਆਇਆ। ਜੇ ਮਜੀਠੀਆ ਨੂੰ ਲਿਆਂਦਾ ਗਿਆ ਤੇ ਉਹਨਾਂ ਨੂੰ ਵੀ ਉਸ ਜਾਂਚ ਦੇ ਵਿੱਚ ਜਿਹੜਾ ਬਿਲਕੁਲ ਸਾਹਮਣੇ ਲਿਆਉਣਾ ਬਣਦਾ ਏ, ਤਾਂ ਕਿ ਜਿਹੜੀ ਅਸਲੀਅਤ ਆ ਇੰਨੇ ਸਾਲਾਂ ਬਾਅਦ ਵੀ ਅੱਜ ਸਾਹਮਣੇ ਆ ਸਕੇ punjab ਦੇ ਲੋਕਾਂ ਦੀਆਂ।
ਇਹਦੇ ਤੇ ਬਹੁਤ ਵੱਡੀਆਂ ਨਜ਼ਰਾਂ ਲੱਗੀਆਂ ਨੇ, ਕਿਉਂਕਿ ਜਿਹੜੇ ਵਿਰੋਧੀ ਸਿਆਸੀ ਸਨ, ਖਾਸ ਕਰ ਕਾਂਗਰਸ ਦੇ ਜਾਂ ਹੋਰ ਜਿਹੜੇ ਨੇ, ਉਹ ਅੱਜ ਮਜੀਠੀਏ ਦੇ ਹੱਕ ਦੇ ਵਿੱਚ ਖਲੋਤੇ ਨੇ ਕਿ ਇੱਕ ਆਮ ਆਦਮੀ ਪਾਰਟੀ ਵੱਲੋਂ ਸਿਆਸੀ ਕਿੜ ਕੱਢਣ ਵਾਸਤੇ ਇਹ ਸਾਰਾ ਕੁਝ ਕੀਤਾ ਜਾ ਰਿਹਾ ਹੈ। ਪਰ ਜੇਕਰ ਅਸੀਂ Bittu aulakh ਦੀਆਂ ਗੱਲਾਂ ਵੱਲ ਧਿਆਨ ਦਈਏ ਤਾਂ ਜੋ ਕੁਝ ਵੀ ਉਸਨੇ ਗੱਲਾਂ ਕੀਤੀਆਂ, ਉਹਦੇ ਵਿੱਚ ਇੱਕ ਗੱਠਜੋੜ ਸਾਹਮਣੇ ਆਉਂਦਾ, ਉਹ ਹੈ ਕੁਝ ਭ੍ਰਿਸ਼ਟ ਪੁਲਿਸ ਅਫਸਰਾਂ ਦਾ ਤੇ ਸਿਆਸਤਦਾਨਾਂ ਦਾ, ਜਿਹੜਾ ਅੱਜ ਦੇ ਸਮੇਂ ਦੇ ਵਿੱਚ ਸਭ ਤੋਂ ਅਹਿਮ ਵਿਸ਼ਾ ਹੈ ਇਸ ਜਾਂਚ ਦਾ ਕਿ ਕੀ ਵਾਕਈ ਉਹ ਗੱਠਜੋੜ ਇੰਨਾ ਡੂੰਘਾ ਸੀ ਕਿ ਉਹਨਾਂ ਨੇ ਕੋਈ ਜ਼ਿੰਦਗੀਆਂ ਬਰਬਾਦ ਕਰਨ ਵਾਸਤੇ, ਕਿਉਂਕਿ ਜਿਹੜੇ ਜੇਲ੍ਹ ਦੇ ਵਿੱਚ 5 ਸਾਲ 6 ਸਾਲ ਲੰਘ ਜਾਂਦੇ ਨੇ, 10 ਸਾਲ ਲੰਘ ਜਾਂਦੇ ਨੇ, ਤਾਂ ਇੱਕ ਹਿਸਾਬ ਦੇ ਨਾਲ ਉਹਨਾਂ ਦੀ ਜ਼ਿੰਦਗੀ ਬਰਬਾਦ ਹੋ ਜਾਂਦੀ ਹੈ। ਜਿਸ ਤਰ੍ਹਾਂ Jagdish bhola 2013 ਤੋਂ ਲੈ ਕੇ ਤੇ 2025, 12 ਸਾਲ ਦੀ ਉਹਨੂੰ ਸਜ਼ਾ ਹੋਈ ਸੀ, ਉਹ ਕੱਟ ਕੇ ਆਇਆ ਕੁਝ ਦਿਨ ਪਹਿਲਾਂ। ਪਰ ਜਿੱਥੋਂ ਇਹ ਸਾਰੇ ਐਪੀਸੋਡ ਦੀ ਸ਼ੁਰੂਆਤ ਹੁੰਦੀ ਆ ਅਨੂਪ ਕਾਹਲੋਂ ਤੋਂ, ਜਿਹਦੇ ਕੋਲੋਂ 26 ਕਿਲੋ ਹੈਰੋਇਨ ਸੀਜ਼ ਕੀਤੀ ਜਾਂਦੀ ਆ, ਉਹ ਕੁਝ ਸਮੇਂ ਬਾਅਦ ਇਸ ਐਪੀਸੋਡ ਚੋਂ ਨਿਕਲ ਜਾਂਦਾ। ਇਹ ਵੀ ਜਾਂਚ ਦਾ ਇੱਕ ਵਿਸ਼ਾ ਹੈ ਕਿ ਮੇਨ ਬੰਦਾ ਜਗਦੀਸ਼ ਭੋਲੇ ਦਾ ਨਾਂ ਲੈ ਰਿਹਾ ਹੈ ਤੇ Jagdish bhola 12 ਸਾਲ ਜੇਲ੍ਹ ਦੇ ਵਿੱਚ ਕੱਟ ਕੇ ਆ ਰਿਹਾ ਹੈ, ਪਰ ਉਹ ਅਨੂਪ ਕਾਹਲੋਂ ਉਹ ਕਿੱਥੇ ਹੈ ਅੱਜ? ਉਹਦੇ ਬਾਰੇ ਗੱਲ ਕਰਨੀ ਅੱਜ ਦੇ ਮੀਡੀਆ ਦੇ ਵਿੱਚ ਬਹੁਤ ਜ਼ਰੂਰੀ ਆ। ਸੋ ਜਿਹੜੇ ਵੱਡੇ ਚੈਨਲ ਨੇ ਉਹਨਾਂ ਨੂੰ ਅਨੂਪ ਕਾਹਲੋਂ ਤੱਕ ਜ਼ਰੂਰ ਪਹੁੰਚ ਕਰਨੀ ਚਾਹੀਦੀ ਆ। ਦੂਸਰੀ ਗੱਲ ਜਿਹੜੀ ਆ, ਜਗਦੀਸ਼ ਭੋਲੇ ਤੱਕ ਪਹੁੰਚ ਕਰਨੀ ਚਾਹੀਦੀ ਆ। ਤੀਜੀ ਗੱਲ ਆ, Hardyalmaan ਅਜਿਹਾ ਜਿਸ ਉੱਤੇ ਵੱਡੇ ਇਲਜ਼ਾਮ ਲੱਗ ਰਹੇ ਨੇ ਬਾਹਰਲੇ ਦੇਸ਼, ਉਹਦੇ ਤੱਕ ਪਹੁੰਚ ਕਰਨੀ ਚਾਹੀਦੀ ਹੈ। ਤੋ ਇਹ ਇੱਕ ਛੋਟੀ ਜਿਹੀ ਗੱਲ ਨਹੀਂ ਹੈ ਸਾਡੇ punjab ਦੇ ਵਿੱਚ ਕਿ ਐਡਾ ਵੱਡਾ ਇੱਕ ਐਪੀਸੋਡ ਵਰਤ ਜਾਵੇ, ਜਿਸ ਕੇਸ ਦੇ ਵਿੱਚ 70 ਜਾਣੇ ਜਿਹੜੇ ਨੇ ਇਹ ਉਹ ਡਰਾਫਟ ਕੀਤੇ ਜਾਣ, ਉਸ ਤੋਂ ਬਾਅਦ ਉਹ ਹੌਲੀ ਹੌਲੀ ਸਾਰੇ ਬਾਹਰ ਨਿਕਲ ਗਏ ਹੋਣ, ਤੇ ਜਿਹੜੇ ਮੇਨ ਤੋਂ ਕਹਾਣੀ ਸ਼ੁਰੂ ਹੋਈ ਹੋਵੇ ਉਹਦਾ ਸਟੇਟਸ ਅੱਜ ਕੀ ਆ, ਉਹ ਕਿੱਥੇ ਆ? ਸਭ ਤੋਂ ਅਹਿਮ ਗੱਲ ਹੈ ਕਿ ਜਿਸ ਪੁਲਿਸ ਅਫਸਰ ਦੇ ਉੱਤੇ ਜਾਂ ਉਹਦੇ ਨਾਲ ਦੇ ਹੋਰਨਾਂ ਪੁਲਿਸ ਅਫਸਰਾਂ ਦੇ ਉੱਤੇ ਬਿੱਟੂ ਨੇ ਇਲਜ਼ਾਮ ਲਾਏ ਨੇ, ਉਹਨਾਂ ਦੀ ਜਾਇਦਾਦ ਦੀ ਇਨਕੁਆਇਰੀ ਹੋਣੀ ਵੀ ਅਤਿ ਜ਼ਰੂਰੀ ਹੈ।
ਇੱਕ ਗੱਲ ਜਿਹੜੀ ਬਾਰ-ਬਾਰ ਮਨਾਂ ਦੇ ਵਿੱਚ ਆਉਂਦੀ ਹੈ ਕਿ ਜਿਹੜੀ ਅੱਜ ਦੀ ਸਿਆਸਤ ਹੈ, ਅੱਜ ਦੀ ਸਿਆਸਤ ਬਹੁਤ ਖਤਰਨਾਕ ਮੋੜ ਤੇ ਪਹੁੰਚ ਗਈ ਹੈ ਔਰ ਖਾਸ ਕਰਕੇ ਜਿਹੜੀ ਸਿਆਸਤ ਅੱਜ ਦੀ ਹੈ, ਬਹੁਤ ਜ਼ਿਆਦਾ ਮਹਿੰਗੀ ਹੋ ਗਈ ਹੈ। ਜਿਹੜੇ ਥੱਲੜੇ ਵਰਕਰ ਨੇ, ਉਹਨਾਂ ਨੂੰ ਕਈ ਵਾਰ ਮਿਲਦਾ ਵੀ ਕੁਝ ਨਹੀਂ, ਉਹਨਾਂ ਦੇ ਬਿਜ਼ਨਸ ਵੀ ਤਬਾਹ ਹੋ ਜਾਂਦੇ ਨੇ, ਜੇ ਪੰਜਾਬੀ ਚ ਕਹੀਏ ਤੇ ਉਹਨਾਂ ਦੇ ਤੱਪੜ ਰੁਲ ਜਾਂਦੇ ਨੇ। ਤੋ ਇਹ ਗੱਲਾਂ ਜ਼ਰੂਰ ਕਿਤੇ ਨਾ ਕਿਤੇ ਜਾਂਚ ਦੀਆਂ ਵਿਸ਼ਾ ਬਣਨੀਆਂ ਚਾਹੀਦੀਆਂ ਨੇ ਕਿ ਜਿਹੜੇ ਇਸ ਤਰ੍ਹਾਂ ਦੇ ਸੋ ਕਾਲਡ ਬੰਦੇ ਨੇ, ਹੁਣ ਜਿਸ ਤਰ੍ਹਾਂ Bittu aulakh ਦੀ ਗੱਲ ਆ, ਕਹਿ ਰਿਹਾ ਮੇਰੇ ਕੋਲ 10.5 ਕਿੱਲੇ ਜ਼ਮੀਨ ਹੈ ਔਰ ਬਾਹਰ ਮੇਰਾ ਹੋਟਲ ਸੀ, ਮੈਂ ਬਾਹਰੋਂ ਉਸ ਸਮੇਂ ਇੱਥੇ ਐਮਐਲਏ ਬਣਨ ਵਾਸਤੇ ਆ ਗਿਆ ਕਿ ਸਿਆਸਤ ਦੇ ਵਿੱਚ ਜਾਣਾ ਹੈ। ਤਾਂ 10.5 ਕਿੱਲੇ ਜ਼ਮੀਨ ਵਾਲਾ ਜੇ ਆਮ ਕਿਸਾਨ ਦੇਖੀਏ ਆਪਾਂ, ਤਾਂ ਉਹਦਾ ਮਸਾਂ ਹੀ ਘਰ ਦਾ ਗੁਜ਼ਾਰਾ ਚੱਲਦਾ ਹੈ। ਜੇ ਆਪਾਂ ਠੇਕੇ ਦੀ ਗੱਲ ਕਰ ਲਈਏ ਤਾਂ ਕੋਈ 5-6 ਲੱਖ ਰੁਪਈਆ ਸਾਲ ਦਾ, ਜਾਂ ਆਪ ਖੇਤੀਬਾੜੀ ਕਰਕੇ ਉਹ ਵੱਧ ਤੋਂ ਵੱਧ 8 ਲੱਖ 10 ਲੱਖ ਰੁਪਈਆ ਜਿਹੜਾ ਸਾਲ ਦਾ ਕਮਾ ਲਏਗਾ, ਕਿਉਂਕਿ ਬਾਹਰੋਂ ਆਇਆ ਸੀ। ਤਾਂ ਇਹ ਗੱਲਾਂ ਜਾਂਚ ਦੀਆਂ ਨੇ। ਜਿਸ ਤਰ੍ਹਾਂ ਉਹਨੇ ਆਪ ਕਿਹਾ ਕਿ 50-50 ਹਜ਼ਾਰ ਰੁਪਈਆ ਮੈਂ ਅਖਬਾਰਾਂ ਵਾਲਿਆਂ ਨੂੰ ਦਿੰਦਾ ਸੀ, ਰੋਜ਼ ਦਾ 2-3 ਹਜ਼ਾਰ, 4 ਹਜ਼ਾਰ, 5 ਹਜ਼ਾਰ ਦਾ ਪੈਟਰੋਲ ਜਿਹੜਾ ਗੱਡੀਆਂ 'ਚ ਫੂਕਣਾ ਪੈਂਦਾ, ਹੋਰ ਬਹੁਤ ਸਾਰੇ ਨਖਰੇ ਵੱਡੇ ਰਾਜਨੀਤੀਆਂ ਦੇ ਸਹਿਣੇ ਪੈਂਦੇ ਆ। ਤੋ ਪੁਲਿਸ ਵਾਸਤੇ ਵੀ ਇਹ ਜਾਂਚ ਦਾ ਵਿਸ਼ਾ ਹੈ ਕਿ ਜਿਹੜੀ ਇੰਨੀ ਵੱਡੀ ਮਾਇਆ ਉਹ ਖਰਚ ਕਰ ਦਿੰਦੇ ਨੇ, ਪੈਸਾ ਖਰਚ ਕਰ ਦਿੰਦੇ ਨੇ, ਕੀ ਉਹ ਵਾਕਈ ਆਪਣੀ ਕਮਾਈ ਦਾ ਕਰ ਰਹੇ ਹੁੰਦੇ ਨੇ? ਜੇ ਉਹ ਆਪਣੀ ਕਮਾਈ ਦਾ ਕਰ ਰਹੇ ਹੁੰਦੇ ਨੇ ਤਾਂ ਉਹਨਾਂ ਦੀ ਕਮਾਈ ਦਾ ਸੋਰਸ ਕੀ ਆ ਕਿ ਉਹ ਮਹੀਨੇ ਦਾ 1.5-2 ਲੱਖ ਰੁਪਈਆ ਸਿਆਸਤ ਦੇ ਉੱਤੇ ਜਿਹੜਾ ਖਰਚ ਕਰ ਸਕਦੇ ਹਨ? ਤੇ ਜੇ ਉਹਨਾਂ ਦੀ ਕਮਾਈ ਦਾ ਐਡਾ ਸੋਰਸ ਨਹੀਂ ਹੈਗਾ, ਫਿਰ ਉਹਨਾਂ ਨੂੰ ਪੈਸਾ ਕਿੱਥੋਂ ਆ ਰਿਹਾ? ਇਹ ਵੀ ਗੱਲਾਂ ਜਾਂਚ ਦੀਆਂ। ਅਗਰ ਸਮਾਂ ਰਹਿੰਦਿਆਂ ਹੀ ਸਾਰੇ ਵਿਭਾਗ ਚੌਕਸ ਹੋ ਕੇ ਸਾਰਿਆਂ ਦੀਆਂ, ਅੱਜ ਦੇ ਜਿਹੜੇ ਸਿਆਸਤਦਾਨ ਨੇ ਜਾਂ ਜੋ ਸਿਆਸੀ ਪਾਰਟੀਆਂ ਚੱਲ ਰਹੀਆਂ ਨੇ ਜਾਂ ਜੋ ਉਹਨਾਂ ਦੇ ਫੋਲੋਅਰ ਨੇ, ਸੋ ਜ਼ਰੂਰੀ ਆ ਉਹਨਾਂ ਸਾਰਿਆਂ ਦੇ ਵੀ ਸਟੇਟਸ ਚੈੱਕ ਕਰਨੇ ਕਿ ਆਖਰਕਾਰ ਉਹ ਜਿਹੜਾ ਪੈਸਾ ਖਰਚ ਰਹੇ ਨੇ, ਕੀ ਉਹ ਲੋਕਾਂ ਦੇ ਨਾਲ ਠੱਗੀ ਮਾਰ ਕੇ ਖਰਚ ਰਹੇ ਨੇ, ਜਾਂ ਉਹਨਾਂ ਦਾ ਸੋਰਸ ਆਫ ਇਨਕਮ ਹੈ, ਜਾਂ ਫਿਰ ਕਿੱਥੋਂ ਪੈਸਾ ਆ ਰਿਹਾ ਹੈ। ਔਰ ਬੜੀ ਇੱਕ ਅਹਿਮ ਰਿਪੋਰਟ ਜਿਹੜੀ ਸੀ ਉਹ ਅਮਰੀਕਾ ਦੀ, ਉੱਥੋਂ ਦੀਆਂ ਏਜੰਸੀਆਂ ਦੀ ਜਿਹੜੀ ਮੀਡੀਆ ਦੇ ਵਿੱਚ ਪ੍ਰਕਾਸ਼ਿਤ ਹੋਈ ਸੀ, ਉਹ ਬੜੀ ਹੈਰਾਨਕੁੰਨ ਹੈ। ਜਿਹੜੀ ਰਿਪੋਰਟ ਸੀ ਉਹਨਾਂ ਦੇ ਮੁਤਾਬਕ ਇੰਡੀਆ ਦੇ ਬਹੁਤ ਸਾਰੇ ਸਿਆਸਤਦਾਨ ਨਸ਼ਾ ਤਸਕਰੀ ਦੇ ਵਿੱਚ ਸ਼ਾਮਲ ਨੇ ਔਰ ਉਹ ਨਸ਼ਾ ਤਸਕਰੀ ਦੇ ਪੈਸੇ ਰਾਹੀਂ ਆਪਣੀ ਸਿਆਸਤ ਕਰ ਰਹੇ ਨੇ। ਸੋ ਅਜੇ ਤੱਕ ਕਿਸੇ ਨੇ ਉਸ ਰਿਪੋਰਟ ਵੱਲ ਮੇਰੇ ਖਿਆਲ ਧਿਆਨ ਨਹੀਂ ਦਿੱਤਾ ਹੋਣਾ। ਚਰਚਾ ਕੁਝ ਕੁਝ ਸਮਾਂ ਪਹਿਲਾਂ ਚੱਲੀ ਸੀ। ਸੋ ਇਹ ਕੁਝ ਵਿਚਾਰਾਂ ਸਨ ਮੇਰੀਆਂ ਜਿਹੜੀਆਂ ਮੈਂ ਚਾਹੁੰਦਾ ਸੀ, ਇੱਕ ਤੇ ਕਾਫੀ ਦਿਨਾਂ ਦਾ ਮੈਂ ਤੁਹਾਡੇ ਨਾਲ ਸਾਂਝ ਨਹੀਂ ਪਾ ਸਕਿਆ, ਰੂਬਰੂ ਨਹੀਂ ਹੋ ਸਕਿਆ। ਤੋ ਅੱਜ ਮੇਰਾ ਮਨ ਸੀ ਕਿ ਮੈਂ ਤੁਹਾਡੇ ਨਾਲ ਰੂਬਰੂ ਹੋਵਾਂ। ਜਿਹੜੀ ਅੱਜ ਸਾਰਾ ਐਪੀਸੋਡ ਚੱਲ ਰਿਹਾ, ਉਹਨਾਂ ਵਿੱਚ ਕਿਹੜੀਆਂ-ਕਿਹੜੀਆਂ ਗੱਲਾਂ ਜਾਂਚ ਦੇ ਘੇਰੇ ਵਿੱਚ ਆਉਣੀਆਂ ਚਾਹੀਦੀਆਂ ਨੇ। ਸੋ ਮੇਰੇ ਮਨ ਦੇ ਵਲਵਲੇ ਸੀ। ਸੋ ਦੋਸਤੋ, punjab ਦੀ ਜਿਹੜੀ ਅੱਜ ਸਥਿਤੀ ਆ, ਬਹੁਤ ਖਤਰਨਾਕ ਮੋੜ ਤੇ ਪਹੁੰਚ ਚੁੱਕੀ ਹੈ। ਜਿਹੜੇ ਸਾਡੇ ਅਸਲ ਮੁੱਦੇ ਨੇ ਜਾਂ ਫਿਰ ਜਿਹੜੀਆਂ ਸਾਡੀਆਂ ਅਸਲ ਲੋੜਾਂ ਨੇ ਜਾਂ ਜਿਹੜੇ ਸਾਡੇ ਬੁਨਿਆਦੀ ਹੱਕ ਨੇ, ਉਹਨਾਂ ਤੋਂ ਧਿਆਨ ਹਟਾਉਣ ਵਾਸਤੇ ਬਹੁਤ ਕੁਝ ਐਸਾ punjab ਦੇ ਵਿੱਚ ਕੀਤਾ ਜਾ ਰਿਹਾ ਹੈ ਕਿ ਸਾਡਾ ਉਸ ਪਾਸਿਆਂ ਵੱਲ ਧਿਆਨ ਨਾ ਜਾਵੇ। ਸੋ ਮੈਂ ਪਹਿਲਾਂ ਵੀ ਬੇਨਤੀ ਕਰਦਾ ਕਿ ਜਿਹੜੇ punjab ਦੇ ਬੁਨਿਆਦੀ ਹੱਕ ਹੈ, ਉਹਨਾਂ ਵੱਲ ਸਾਨੂੰ ਆਪਣਾ ਸਾਰਾ ਹੀ ਧਿਆਨ ਕੇਂਦਰਿਤ ਕਰਨਾ ਚਾਹੀਦਾ। ਜਿਹੜੇ punjab ਦੇ ਜਾਗਦੇ ਹੋਏ ਲੋਕ ਨੇ, ਜਿਹੜੇ ਸੁੱਤੇ ਉਹਨਾਂ ਦੀ ਤੇ ਕੋਈ ਗੱਲ ਨਹੀਂ, ਪਰ ਜਿਹੜੇ punjab ਦੇ ਜਾਗਦੇ ਹੋਏ ਲੋਕ ਹੈ, ਉਹਨਾਂ ਨੂੰ ਜ਼ਰੂਰ punjab ਦੇ ਲੋਕਾਂ ਦੇ ਬੁਨਿਆਦੀ ਹੱਕਾਂ ਉੱਤੇ ਆਪਣਾ ਧਿਆਨ ਕੇਂਦਰਿਤ ਕਰਨਾ ਚਾਹੀਦਾ, ਕਿਉਂਕਿ ਸਾਡਾ ਸੁਭਾਅ ਬਣ ਗਿਆ ਹੈ, ਅਸੀਂ ਪਿਛਲੱਗੂ ਬਣ ਕੇ ਕਿਸੇ ਵੀ ਸਿਆਸੀ ਪਾਰਟੀ ਪਿੱਛੇ ਭੱਜਦੇ ਹਾਂ, ਫਿਰ ਉਸ ਤੋਂ ਬਾਅਦ ਅਸੀਂ ਛੇਤੀ ਉਹ ਤੋਂ ਕੁਤਾ ਜਾਂਦੇ ਹਾਂ, ਫਿਰ ਦੂਸਰੇ ਵੱਲ ਧਿਆਨ ਦਿੰਦੇ ਹਾਂ। ਸੋ ਇਹ ਬੜੀ ਅਹਿਮ ਸਾਡੀ ਹੈਗੀ ਆ, ਆਪਾਂ punjab ਦੇ ਅਸਲ ਮੁੱਦਿਆਂ ਵੱਲ ਆਈਏ। punjab ਦੇ ਅਸਲ ਮੁੱਦੇ ਕੀ ਨੇ, ਉਹ ਤੁਹਾਡੇ ਨਾਲ ਸਾਂਝੇ ਕਰਾਂਗਾ। ਮੇਰਾ ਮਨ ਹੈ ਕਿ ਇੱਕ ਇੱਕ ਕਰਕੇ ਸਾਰੇ ਮੁੱਦਿਆਂ ਦੇ ਉੱਤੇ ਤੁਹਾਡੇ ਨਾਲ ਵਿਚਾਰ ਚਰਚਾ ਪਾਈ ਜਾਵੇ। ਜਿਸ ਤਰ੍ਹਾਂ ਪਾਣੀ ਦਾ ਮੁੱਦਾ ਹੈ, ਸਾਡੀਆਂ ਜ਼ਮੀਨਾਂ ਦੇ ਉੱਤੇ ਜਿਹੜੇ ਨੇ ਉਹ ਐਕਵਾਇਰ ਕਰਕੇ ਕਬਜ਼ੇ ਕੀਤੇ ਜਾ ਰਹੇ ਨੇ, ਨਸ਼ਿਆਂ ਦੇ ਮੁੱਦੇ ਨੇ, ਹਨਾ, ਤੋ ਐਜੂਕੇਸ਼ਨ ਦਾ ਮੁੱਦਾ ਹੈ, ਇਸ ਕਿਸਮ ਦੇ ਬਹੁਤ ਸਾਰੇ ਮੁੱਦੇ ਨੇ। ਔਰ ਸਰਕਾਰੀ ਡਾਟਾ ਉਹਦੇ ਬਾਰੇ ਕੀ ਕਹਿੰਦਾ ਏ ਤੇ ਅਖਬਾਰੀ ਖਬਰਾਂ ਕੀ ਕਹਿੰਦੀਆਂ ਨੇ ਤੇ ਸਾਡੇ ਤੱਕ ਉਹ ਜਾਣਕਾਰੀ ਕਿੰਨੀ ਕੁ ਪਹੁੰਚਦੀ ਹੈ, ਇਹ ਬਹੁਤ ਜ਼ਰੂਰੀ ਆ ਅੱਜ ਦੇ ਸਮੇਂ 'ਚ ਸਮਝਣ ਲਈ। ਸੋ ਇਹ ਵਿਚਾਰਾਂ ਕੀਤੀਆਂ ਨੇ, ਜੇ ਚੰਗੀਆਂ ਲੱਗੀਆਂ ਹੋਣ ਤੇ ਅੱਗੇ ਸ਼ੇਅਰ ਵੀ ਕਰ ਦਿਓ ਤੇ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ, ਕਿਉਂਕਿ ਹੋ ਸਕਦਾ ਹੈ ਤੁਹਾਡੇ ਕੋਲ ਕੁਝ ਜਾਣਕਾਰੀ ਹੋਰ ਵੱਖਰੀ ਕਿਸਮ ਦੀ ਹੋਵੇ ਤਾਂ ਕਿ ਇਹਨੂੰ ਆਉਣ ਵਾਲੇ ਸਮੇਂ 'ਚ ਐਡ ਕੀਤਾ ਜਾ ਸਕੇ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ, ਜਿਹੜੇ ਜਿਹੜੇ ਆਨਲਾਈਨ ਹੋ ਕੇ ਮੇਰੇ ਨਾਲ ਉਹਨਾਂ ਨੇ ਵਿਚਾਰਾਂ ਦੀ ਸਾਂਝ ਪਾਈ ਆ। ਸੋ ਆਪਣੇ ਜੇ ਕਿਸੇ ਦਾ ਕੋਈ ਸਵਾਲ ਹੋਵੇ ਤੇ ਉਹ ਜ਼ਰੂਰ ਵਿੱਚ ਐਡ ਕਰ ਦਿਆ ਕਰੋ, ਕੋਸ਼ਿਸ਼ ਕਰਾਂਗੇ ਤੁਹਾਡੇ ਸਵਾਲ ਦਾ ਜਵਾਬ ਉਸੇ ਵੇਲੇ ਦੇਣ ਦਾ। ਇੱਕ ਵਾਰ ਫਿਰ ਤੁਹਾਡੇ ਸਾਰਿਆਂ ਦਾ ਧੰਨਵਾਦ। ਜਲਦੀ ਹੀ ਫਿਰ ਤੁਹਾਡੇ ਨਾਲ ਸਾਂਝ ਪਾਵਾਂਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।